ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਦੇਵਾ। ਸੋ ਗੁਰਮੁਖ ਪਿਆਰਿਓ, ਸੰਸਾਰ ਨਾ ਇੱਕ ਦੁੱਖਾਂ ਦਾ ਘਰ ਹੈ। ਜੰਮਣ ਵੇਲੇ ਵੀ ਦੁੱਖ, ਜ਼ਿੰਦਗੀ ਬਤੀਤ ਕਰਨ ਵੇਲੇ ਵੀ ਦੁੱਖ, ਤੇ ਮਰਨ ਕਾਲ ਕਾ ਤਰਾਸ ਨਿਵਰੀਐ। ਮਰਨ ਵੇਲੇ ਵੀ ਬਹੁਤ ਤਕਲੀਫ, ਦੁੱਖ ਹੁੰਦਾ ਬੰਦੇ ਨੂੰ। ਸੋ ਆਪਣੇ ਘਰਾਂ ਦੇ ਵਿੱਚ ਕਈ ਵਾਰੀ ਨਾ ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਜਾਂਦੀਆਂ ਨੇ ਪਰਿਵਾਰਕ ਮੈਂਬਰਾਂ ਨੂੰ, ਜ਼ਿਆਦਾਤਰ ਬਜ਼ੁਰਗਾਂ ਨੂੰ। ਆਪਾਂ ਘਰਾਂ ਵਿੱਚ ਕੀ ਦੇਖਦੇ ਹਾਂ ਕਿ ਫਲਾਣੇ ਦਾ ਬਜ਼ੁਰਗ, ਫਲਾਣੇ ਦਾ ਦਾਦਾ ਜਾਂ ਪਿਤਾ ਜੀ ਵੀ ਇੰਨੇ ਜ਼ਿਆਦਾ ਔਖੇ ਨੇ, 3 ਮਹੀਨੇ ਹੋ ਗਏ, 2 ਮਹੀਨੇ ਹੋ ਗਏ, ਮਾਤਾ ਜੀ, ਪਿਤਾ ਜੀ, ਕਿ ਨਾ ਤਾਂ ਉਹ ਠੀਕ ਹੁੰਦੇ ਨੇ, ਸਿਹਤ ਉਹਨਾਂ ਦੀ ਠੀਕ ਨਹੀਂ ਹੁੰਦੀ, ਨਾ ਹੀ ਉਹਨਾਂ ਦੇ ਦੇਹ ਦਾ ਛੁਟਕਾਰਾ ਹੁੰਦਾ ਹੈ। ਬੰਦਾ ਮੰਜੇ ਤੇ ਪਿਆ ਇੰਨਾ ਔਖਾ ਹੁੰਦਾ ਨਾ, ਉਹ ਆਪ ਵੀ ਹੱਥ ਜੋੜ ਜੋੜ ਕੇ ਬੇਨਤੀਆਂ ਕਰਦੇ ਅਕਾਲ ਪੁਰਖ ਦੀ ਅੱਗੇ ਅੰਦਰੋਂ ਅੰਦਰ ਹੀ ਕਿ ਵਾਹਿਗੁਰੂ ਮੇਰਾ ਦੇਹ ਤੋਂ ਛੁਟਕਾਰਾ ਹੋ ਜੇ। ਪਰਿਵਾਰ ਵੀ ਸੇਵਾ ਕਰਦਾ ਕਰਦਾ ਥੱਕ ਜਾਂਦਾ, ਅੱਕ ਜਾਂਦਾ, ਕਿਉਂਕਿ ਨਾ ਤਾਂ ਉਹਦੇ ਅੰਦਰ ਕੋਈ ਅੰਨ ਪਾਣੀ ਲੰਘਦਾ ਤੇ ਨਾ ਕੋਈ ਬਸਤਰ ਕੱਪੜਾ ਪਹਿਨਾ ਸਕਦੇ ਆ, ਤੇ ਮੰਜੇ ਤੇ ਵੀ ਆਪਾਂ ਉਹਨੂੰ ਚੰਗੀ ਤਰ੍ਹਾਂ ਸਾਂਭ ਨਹੀਂ ਸਕਦੇ, ਲਾਗੇ ਲੱਗ ਜਾਂਦੇ ਨੇ, ਪਰ ਦੇਹੀ ਤੋਂ ਛੁਟਕਾਰਾ ਵੀ ਨਹੀਂ ਹੁੰਦਾ। ਇਸ ਤਰ੍ਹਾਂ ਦੀ ਜਾਣੀ ਕਿ ਇੱਕ ਨਾ ਸਥਿਤੀ ਬਣ ਜਾਂਦੀ ਹੈ। ਉੱਥੇ ਫਿਰ ਆਪਾਂ ਚਾਹੁੰਦੇ ਆ ਕਿ ਡਾਕਟਰਾਂ ਨੇ ਵੀ ਕਹਿਤਾ ਵੀ ਠੀਕ ਤਾਂ ਇਹ ਹੁੰਦਾ ਨਹੀਂ ਹੈਗਾ, ਪਰ ਜਿਉਣ ਦਾ ਵੀ ਕੋਈ ਅੱਗੇ ਢੰਗ ਨਹੀਂ ਰਹਿੰਦਾ। ਉੱਥੇ ਫਿਰ ਆਪਾਂ ਚਾਹੁੰਦੇ ਹਾਂ ਸੱਚੇ ਪਾਤਸ਼ਾਹ ਮਹਾਰਾਜ ਵੀ ਇਹ ਦੇਹੀ ਵਿੱਚ ਇਹ ਜੀਵ ਹੈ ਜਿਹੜਾ, ਇਹ ਵਿਚਾਰਾ ਪ੍ਰਾਣੀ ਬਹੁਤ ਔਖਾ ਹੈ, ਇਹਦਾ ਦੇਹੀ ਤੋਂ ਛੁਟਕਾਰਾ ਹੋਵੇ। ਪਰ 3-3 ਮਹੀਨੇ, 2-2 ਮਹੀਨੇ, 20-20 ਦਿਨ, ਇੱਕ ਇੱਕ ਮਹੀਨਾ ਤੜਫਦਾ ਰਹਿੰਦਾ, ਦੇਹੀ ਤੋਂ ਛੁਟਕਾਰਾ ਨਹੀਂ ਹੁੰਦਾ ਹੈਗਾ, ਅੰਨ ਪਾਣੀ ਵੀ ਅੰਦਰ ਨਹੀਂ ਜਾਂਦਾ। ਫਿਰ ਉੱਥੇ ਜਦੋਂ ਆਪਾਂ ਨੂੰ 100% ਪਤਾ ਲੱਗ ਜਾਣਾ ਵੀ ਇਹ ਤੰਦਰੁਸਤ ਨਹੀਂ ਹੋ ਸਕਦਾ, ਫਿਰ ਉੱਥੇ ਅਰਦਾਸ ਬੇਨਤੀ ਕਰਕੇ ਆਪਾਂ ਕਹਿੰਦੇ ਹਾਂ ਮਹਾਰਾਜ ਇਹਦਾ ਛੁਟਕਾਰਾ ਹੋ ਜੇ ਦੇਹੀ ਤੋਂ, ਪਰ ਹੁੰਦਾ ਹੈ ਨਹੀਂ। ਪਰ ਇਹਦੀ ਵਿਧੀ ਹੈ ਸੰਗਤ ਜੀ, ਇੱਕ ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ ਨਾ ਦਇਆ ਦੇ ਘਰ ਆ ਜਾਂਦੇ ਨੇ ਬੰਦੇ ਦੀ ਹਾਲਤ ਦੇਖ ਕੇ, ਕਿਉਂਕਿ ਆਪਾਂ ਉਹਦੇ ਬੱਚੇ ਆ। ਫਿਰ ਉੱਥੇ ਕੀ ਵਿਧੀ ਵਰਤੋ, ਇੱਕ ਸਵੇਰੇ ਜਪਜੀ ਸਾਹਿਬ ਦਾ ਪਾਠ, ਇੱਕ ਸ਼ਾਮ ਨੂੰ, ਤੇ ਇੱਕ ਪੌੜੀ, ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਦ ਹਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨ ਭਿਖ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਇਹ ਪੌੜੀ ਦਾ, ਜਪਜੀ ਸਾਹਿਬ ਜੀ ਦਾ ਇੱਕ ਮਾਲਾ ਰੋਜ਼ ਤੇ ਇੱਕ ਇੱਕ ਸ਼ਾਮ ਨੂੰ, ਇੱਕ ਸਵੇਰੇ ਜਪਜੀ ਸਾਹਿਬ ਦਾ ਪਾਠ। ਇਹ ਤੁਸੀਂ 3-4 ਦਿਨ ਸੁਣਾ ਦਿਓ ਵਿਧੀ ਨਾਲ ਇਸ਼ਨਾਨ ਪਾਣੀ ਕਰਕੇ ਵੀ ਮਹਾਰਾਜ ਇਹਦਾ ਤੜਫਦੇ ਜੀਵ ਦਾ ਦੇਹੀ ਤੋਂ ਛੁਟਕਾਰਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਦੇਹੀ ਤੋਂ ਛੁਟਕਾਰਾ ਕਰਦੇ ਨੇ ਦਇਆ ਦੇ ਘਰ ਆ ਕੇ। ਸੋ ਇਸ ਤਰ੍ਹਾਂ ਬੇਨਤੀ ਕਰਕੇ ਤੜਫਦੇ ਮੰਜੇ ਉੱਤੇ ਪ੍ਰਾਣੀ ਦੇ ਸਵਾਸ ਮਹਾਰਾਜ ਸੱਚੇ ਪਾਤਸ਼ਾਹ ਭਲੀ ਭਾਂਤ ਆਪਦੇ ਬਾਣੀ ਦੇ ਓਟ ਆਸਰੇ ਦੇ ਨਾਲ ਇਹ ਕੱਢ ਦਿੰਦੇ ਨੇ, ਕਿਉਂਕਿ ਬਹੁਤ ਭੈੜੀ ਹਾਲਤ ਹੁੰਦੀ ਹੈ, ਆਪਣੇ ਤੜਫਦਾ ਦੇਖਿਆ ਨਹੀਂ ਜਾਂਦਾ। ਅਰਦਾਸ ਬੇਨਤੀ ਕਰਕੇ ਇਸ ਤਰ੍ਹਾਂ ਪ੍ਰਾਣੀ ਦਾ ਲਮਕਦੇ ਦਾ ਤੜਫਦੇ ਦਾ ਭਲਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।